ਪਠਾਨਕੋਟ ਦੇ ਉੱਚਪੁੱਲੀ ਇਲਾਕੇ ਵਿੱਚ ਚੱਲੀਆਂ ਗੋਲੀਆਂ ਇੱਕ ਨੌਜਵਾਨ ਨੂੰ ਲੱਗੀਆਂ ਦੋ ਗੋਲੀਆਂ ਨਜੀਰ ਹਸਪਤਲ ਵਿੱਚ ਇਲਾਜ ਲਈ ਕਰਵਾਇਆ ਗਿਆ ਦਾਖਲ ਫਿਲਹਾਲ ਹਾਲਤ ਖਤਰੇ ਤੋਂ ਬਾਹਰ ਪੁਲਿਸ ਨੇ ਤਿੰਨ ਲੋਕਾਂ ਕੀਤਾ ਮਾਮਲਾ ਦਰਜ આરોપીਆਂ ਨੂੰ ਫੜਨ ਲਈ ਕੀਤੀ ਜਾ ਰਹੀ ਹੈ ਛਾਪੇਮਾਰੀ ਪਠਾਨਕੋਟ ਦੇ ਉੱਚਪੁੱਲੀ ਇਲਾਕੇ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਇਲਾਕੇ ਵਿੱਚ ਅਚਾਨਕ ਗੋਲੀਆਂ ਚੱਲਣ ਕਰਕੇ ਲੋਕਾਂ ਵਿੱਚ دہشت ਦਾ ਮਾਹੌਲ ਬਣ ਗਿਆ ਹੈ ਗੋਲੀਆਂ ਲੱਗਣ ਨਾਲ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਜਿਸ ਦੇ ਦੋ ਹੱਥਾਂ ਤੇ ਇੱਕ ਗੋਲੀ ਲੱਗੀ ਜਿਸ ਨੂੰ ਇਲਾਜ ਲਈ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਫਿਲਹਾਲ ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ ਇਸ ਘਟਨਾ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਤਿੰਨ ਲੋਕਾਂ ਤੇ ਮਾਮਲਾ ਦਰਜ ਕਰ ਲਿਆ ਹੈ ਵੱਡੀ ਗੱਲ ਇਹ ਹੈ ਕਿ ਗੋਲੀਬਾਰੀ ਦੇ ਬਾਅਦ ਬਹੁਤ ਸਾਰੇ આરોપી ਫਰਾਰ ਹੋ ਗਏ ਹਨ ਅਤੇ ਪੁਲਿਸ ਵੱਲੋਂ આરોપીਆਂ ਨੂੰ ਕਾਬੂ ਕਰਨ ਲਈ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਫਿਲਹਾਲ ਇਹ ਸਾਰਾ ਮਾਮਲੇ ਵਿੱਚ ਪੁਲਿਸ ਵੱਲੋਂ ਕੁਝ ਕਹਿਣ ਤੇ ਗੁਰੇਜ਼ ਕੀਤਾ ਜਾ ਰਿਹਾ ਹੈ ਮੋਟਰਸਾਈਕਲ ਤੇ ਤਿੰਨ ਮੁੰਡੇ ਆਏ ਠੀਕ ਆ ਦੋ ਮੁੜੇ ਉਤਰੇ ਆ ਮੋਟਰਸਾਈਕਲ ਤੋਂ ਇੱਕ ਜਿਹੜਾ ਮੁੜਾ ਹੈਗਾ ਉਹਦਾ ਨਾਮ ਹੈਗਾ ਦਲਵੀਰ ਇੱਕ ਮੁੜੇ ਦਾ ਨਾਮ ਹੈਗਾ ਮਾਨਵ ਜੋ ਵੀ ਸਾਲੀ ਪੁਨੀਆ ਰਾਇਆ ਮਾਨਵ ਨੇ ਆਂਦੇ ਮੇਰੇ ਫਾਇਰਿੰਗ ਸ਼ੁਰੂ ਕਰਤੀ ਹੈ ਜੋ ਵੀ ਮੇਰੇ ਦੋ ਰੋਂਦ ਬੱਜੇ ਹੋਏ ਨੇ ਠੀਕ ਆ ਉਸ ਤੋਂ ਜਿਹੜਾ ਇੱਕ ਮੁੜਾ ਉਹਦੇ ਨਾਲ ਸੀਗਾ ਤੀਸਰਾ ਬਾਈਕ ਤੇ ਬੈਠਾ ਮੈਨੋਰੀ ਪਛਾਣ ਨਹੀਂ ਕੀ ਠੀਕ ਆ ਉਸ ਤੋਂ 15 ਦਿਨ ਪਹਿਲਾਂ ਮੈਨੂੰ ਇੱਕ ਫੋਨ ਤੇ ਧਮਕੀ ਆਈ ਆ ਕਿ ਆਪਾਂ ਤੈਨੂੰ ਮਰਵਾ ਦੇਣਾ ਇੱਕ ਗੁਰਮੈਰਾਹੀ ਬਣਾ ਲੋਰੇ ਇੱਕ ਬਿੱਲੀ ਇੱਕ ਟਾਂਡੀ ਇਹਨਾਂ ਨੇ ਮੈਨੂੰ ਫੋਨ ਦੇ ਵਿੱਚ ਧਮਕੀ ਦਿੱਤੀ ਜੋ ਕਿ ਮੇਰੇ ਕੋਲ ਰਿਕਾਰਡਿੰਗ ਵੀ ਪਈ ਆ ਗਈ ਆ ਕਿ ਤੈਨੂੰ ਆਪਾਂ ਮਰਵਾ ਦੇਣਾ ਤੇਰੇ ਆਪਾਂ ਗੋਲੀਆਂ ਮਾਰਾ ਦੇਣੀਆਂ ਤੇ 15 ਦਿਨ ਪਹਿਲਾਂ ਮੈਨੂੰ ਧਮਕੀ ਦਿੱਤੀ ਪਈ ਆ ਜਿਹੜਾ ਗੌਰਵ ਮੈਰਾ ਹੈਗਾ ਆ ਇਹ ਸਾਰੀ ਪਲੈਨਿੰਗ ਮਾਸਟਰ ਮਾਈਂਡ ਇਹ ਹੈਗਾ ਆ ਤੇ ਇਹਨਾਂ ਨੇ ਮੇਰੇ ਤੇ ਹਮਲਾ ਕਰਾਇਆ ਤਿੰਨਾ ਜਮੇ ਮੇਰੀ ਨਾਂ ਰੰਜਿਸ਼ ਨਾ ਕੋਸ਼ਾ ਕਹਿੰਦੇ ਨੇ ਕੋਈ ਕਾਪਰਾਨੀ ਗੱਲ ਨਹੀਂ ਕੋਈ ਗੱਲ ਨਹੀਂ ਗਈ ਭਾਈ ਪੁਰਾਣੀ ਕੋਈ ਗੱਲ ਨਹੀਂ ਗਈ ਪੁਲਿਸ ਨੇ ਕੰਮ ਕੀਤਾ ਹੈਗੀ ਐ ਐਸਐਚਓ ਸਾਹਿਬ ਬਹੁਤ ਵਧੀਆ ਕਾਰਵਾਈ ਕਰ ਰਹੀ ਹੈ ਗਿਆ ਪਰ ਇਹ ਤਾਂ ਬੰਦਾ ਕੋਈ ਨਹੀਂ ਕਢੋਇਆ ਇੱਕ ਬੰਦਾ ਬਣੀ ਕਢੋਇਆ ਸਾਨੂੰ ਕੁਝ ਨਹੀਂ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਭਾਜੀ ਕੱਲ ਨੂੰ ਅੱਜ ਫੇਰ ਇਹ ਕਾੜੋ ਕੱਲ ਨੂੰ ਫੇਰ ਕੋਈ ਮਾਰ ਕੇ ਚੱਲ ਜਾਏ ਕੌਣ ਜ਼ਿੰਮੇਵਾਰ ਹੈ ਕਾਣ ਕੁਝ ਨਹੀਂ ਹੈ ਮੇਰੇ ਸੱਜਣ ਜਿਹੜੇ ਹੈਗੇ ਆ ਮੈਂ ਇਹਨਾਂ ਨਾਲ ਘੁੰਮਣਾ ਫੇਰਨਾ ਦਾ ਬਸ ਇਸ ਗੱਲ ਤੂੰ ਇਹਦੇ ਨਾਲ ਨਹੀਂ ਘੁੰਮਣਾ ਲੈ ਇਹਦੇ ਨਾਲ ਨਹੀਂ ਘੁੰਮਣਾ ਗੋਰ ਮਰੇ ਹੈਗਾ ਜਿਹੜਾ ਸਿਪਸੈਨਰ ਪ੍ਰਧਾਨ ਹੈਗਾ ਔਰ ਇਹ ਧੋਸ ਤੇ ਕਰਦਾ ਜੋ ਕਰਦਾ ਰਿੰਕੂ ਉੱਚੀ ਪੁਲੀ ਨਾਲ ਆਲਾ ਮੁੰਡਾ ਆਪਣਾ ਫਰੈਂਡ ਹੈ ਨੌਂ ਚਾ ਆਪਣੇ ਕੱਲ ਪਰਸੋ ਰਾਤ ਨੂੰ ਸ਼ਾਇਦ ਅਦੇ ਤੇ ਫਾਇਰਿੰਗ ਹੋਈ ਤੇ ਮੈਨੂੰ ਕੋਲ ਆਇਆ ਕਿ ਦਾਦਾ ਮੇਰੇ ਤੇ ਫਾਇਰਿੰਗ ਹੋ ਗਿਆ ਤਾਂ ਮੈਂ ਹਸਪਤਾਲਾਂ ਮੈਂ ਤਾਂ ਅੱਜ ਹਸਪਤਾਲ ਪਤਾ ਲੈਣ ਆਇਆ ਹੀ ਤੇ ਇਹਨਾਂ ਮੈਨੂੰ ਦੱਸਿਆ ਕਿ ਦਾਦਾ ਮੈਂ ਇਹਨੂੰ ਪੁੱਛਿਆ ਕਿ ਜੇ ਤੇਰੇ ਤੇ ਫਾਇਰਿੰਗ ਹੋਈ ਆ ਤਾਂ ਮਤਲਬ ਤੇਰੀ ਕੋਈ ਦੁਸ਼ਮਣ ਹੀ ਹੈ ਕਿਸ ਨਾਲ ਜਾਂ ਤੇਰਾ ਕੋਈ ਲੜਾਈ ਝਗੜਾ ਕਿਸੇ ਨਾਲ ਪੁਰਾਣਾ ਕਹਿੰਦਾ ਨਹੀਂ ਮੈਂ ਕਿਹਾ ਫਿਰ ਕਿਉਂ ਤੇਰੇ ਤੇ ਫਾਇਰਿੰਗ ਹੋ ਗਈ ਆ ਤਿੰਨ ਮੁੰਡੇ ਦੱਸ ਰਿਹਾ ਜਿਹੜੇ ਮੋਕੇ ਤੇ ਹੈਗੇ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ ਆ ਤੇ ਮੈਂ ਕਿਹਾ ਇਹਨਾਂ ਨਾਲ ਤੇਰੀ ਕੀ ਦੁਸ਼ਮਣੀ ਆ ਉਹ ਵੀ ਮੁੰਡੇ ਉੱਚੀ ਪੁਲੀ ਦੇ ਹੈਗੇ ਕਹਿੰਦਾ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈ ਕੋਈ ਬੋਲ ਮਹਿਰਾ ਦਾ ਨਾਮ ਲੈ ਰਿਹਾ ਹੈ ਬਾਰ-ਬਾਰ ਉਹਦੇ ਵੱਲੋਂ ਮੈਨੂੰ ਵੀ ਕਹੀ ਆ ਰਿਹਾ ਸਾਰਿਆਂ ਨੂੰ ਉਹਦੇ ਵੱਲੋਂ ਹੀ ਕਹਿ ਰਿਹਾ ਉਹਦੀ ਰਿਕਾਰਡਿੰਗ ਹੈ ਇਹਦੇ ਕੋਲ ਕੋਈ ਕਹਿੰਦਾ ਦੇਖੋ ਰਿਕਾਰਡਿੰਗ ਭੇਜੀ ਹੋਈ ਹੈ ਮੈਨੂੰ ਕਿ ਮੈਂ ਸ਼ਿਵ ਸੈਨਾ ਦਾ ਪੰਜਾਬ ਪ੍ਰਧਾਨ ਪਤਾ ਨਹੀਂ ਕੀ ਆ ਤੇ ਮੈਨੂੰ ਤੂੰ ਜਿੱਥੇ ਲੱਭੇਗਾ ਤਾਂ ਮੈਂ ਤੈਨੂੰ ਮਾਰ ਦੇਣਾ ਜਿੱਦਾਂ ਮਰਜ਼ੀ ਕਰਕੇ ਤੈਨੂੰ ਕਰ ਦੇਣਾ ਤੇਰਾ ਕੰਮ ਬਸ ਉਹੀ ਦੱਸ ਰਿਹਾ ਫਾਇਰਿੰਗ ਹੋਈ ਦੀ ਮਾਂ ਤੇ ਉਹਦਾ ਨਾਮ ਲੈ ਰਿਹਾ ਬਾਰ-ਬਾਰ ਜਿਆਦਾ ਕੋਈ ਇੱਕ ਮੁੰਡੇ ਦਲਵੀਰ ਹੈ ਇੱਕ ਮਨਵ ਹੈ ਇੱਕ ਮੁੰਡਾ ਹੋਰ ਹੈ ਪਤਾ ਨਹੀਂ ਕਹਿੰਦਾ ਨਾਮ ਹੀ ਮੈਨੂੰ ਯਾਦ ਨਹੀਂ ਆਇਆ ਕਿਹਦੇ ਵੱਲੋਂ ਕਹਿ ਰਿਹਾ ਬਸ ਇਹਨ ਇਨਕੋਸ ਨੂੰ ਪੇਸ਼ੈਂਟ ਆਇਆ ਸੀ ਕਿ ਪੋਜੀਸ਼ਨ ਸੀ ਕਿ ਇਹ ਡਾਇਰਸੀ ਸੀ ਹਾਂ ਜੀ ਸਰ ਮੈਨੂੰ ਰਾਤ 2:00 4:00 ਵਜੇ ਨਾ ਕਾਲ ਆਈ ਸੀ ਕਿ ਬੁਲੇਟ ਇੰਜਰੀ ਜਿਹੜੀ ਇੱਕ ਪੇਸ਼ੈਂਟ ਹੈ ਜਦੇ ਦੋਹਾਂ ਹੱਥਾਂ ਦੇ ਉੱਤੇ ਲੱਗੀ ਸੀਗੀ ਗੋਲੀ ਲੱਗੀ ਸੀਗੀ ਐਂਡ ਉਹ ਰਾਤ 2:30 ਰਾਤ ਨੂੰ ਗੰਭੀਰ ਹਾਲਤ ਵਿੱਚ ਆਇਆ ਮੈਨੂੰ ਅਹੀਂ ਰਾਤੀ ਸਟੇਬਲਾਈਜ਼ ਕਰਕੇ ਅਗਲੇ ਦਿਨ ਮੈਨੇਜ ਕਰਕੇ ਫਿਰ ਉਹ ਸਾਡੇ ਕੋਲ ਐਡਮਿਟਰ ਹੈ 2 ਦਿਨ ਵਾਸਤੇ ਜੀ ਸਰ ਇਹ ਗੱਲ ਸੀ ਜਦੋਂ ਆਇਆ ਸੀਗਾ ਸਥਿਤੀ ਥੋੜੀ ਗੰਭੀਰ ਸੀਗੀ ਔਰ ਔਰ ਮਤਲਬ ਅਸੀਂ ਕੱਲ ਨੂੰ ਉਸੇਰੇ ਆਪਰੇਟ ਕਰਤਾ ਸੀਗਾ ਉਹਦੇ ਦੋ ਬੁਲੇਟ ਲੱਗੇ ਸੀਗੇ ਉਹਦੇ ਚ ਇੱਕ ਤੇ ਉਹਦਾ ਬੁਲੇਟ ਲੱਗ ਕੇ ਤੇ ਬਾਹਰ ਐਗਜ਼ਿਟ ਹੋ ਗਿਆ ਸੀਗਾ ਔਰ ਦੂਜਾ ਬੁਲੇਟ ਉਹਦੇ ਬਾਡੀ ਵਿੱਚ ਸੀਗਾ ਜਿੰਨੂੰ ਕਿ ਅਸੀਂ ਆਪਰੇਟ ਕਰਕੇ ਕੱਢ ਦਿੱਤਾ ਕੱਲ ਲੋਕੇਸ਼ਨ ਦੀ ਕੀ ਹਾਲਤ ਹੈ ਸਟੇਬਲ ਹੈ ਸਰ ਬਿਲਕੁਲ ਕੰਫਰਟੇਬਲ ਹੈ ਪੇਸ਼ੈਂਟ